ਲਓ ਜੀ, welcome to another vlog. ਇਹ ਆਪਾਂ ਆਏ ਆ ਜੀ ਸੰਤ ਬਾਬਾ ਤਾਰਾ ਸਿੰਘ ਜੀ ਉਹਨਾਂ ਦੇ। ਆਹ ਬਿਲਡਿੰਗ ਬਣਦੀ ਪਈ ਆ ਨਵੀਂ ਜੀ, ਸੰਤ ਬਾਬਾ ਸੁੱਖਾ ਸਿੰਘ ਜੀ Sarhali ਸਾਹਿਬ ਵਾਲੇ। ਆਇਓ, ਤੁਹਾਨੂੰ ਕਰਾਉਣੇ ਆ ਉਹਨਾਂ ਦੇ ਦਰਸ਼ਨ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਰਦਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਉਹਨਾਂ ਦੇ ਸਥਾਨ ਤੇ। ਤੇ Baba sukha singh ji ਉਹਨਾਂ ਨੂੰ ਮਿਲਾਉਣੇ ਤੁਹਾਨੂੰ। ਚੜ੍ਹਦੀ ਕਲਾ ਬਾਬਾ ਹਾਕਮ ਸਿੰਘ। ਬਾਬਾ ਜੀ ਉਹਨਾਂ ਨੇ ਬੰਨ ਬਹੁਤ ਬੰਨਾਂ ਦਾ ਸਰੀਏ ਬਣਦੇ ਪਏ ਹਲੇ ਵੀ। ਤੇ ਆ ਆਪਣਾ ਆ ਗਿਆ ਲੰਗਰ ਘਰ, ਬਹੁਤ ਵਧੀਆ ਬਣਦਾ ਪਿਆ। ਤੇ ਇੱਧਰ ਸਥਾਨ ਆ ਆ ਬਾਬਾ ਜੀ ਉਹਨਾਂ ਦੀ ਪੁਰਾਣੀ ਗੱਡੀ ਓਲਡ, ਸੰਤ ਬਾਬਾ ਤਾਰਾ ਸਿੰਘ ਜੀ ਉਹਨਾਂ ਦੀ। ਜੇ ਕਿਸੇ ਨੂੰ ਪਤਾ ਕਿਹੜੀ ਕੰਪਨੀ ਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਲੱਗਦਾ ਬਹੁਤ ਜ਼ਿਆਦਾ ਲੰਮੀ ਆ। ਤੇ ਇੱਧਰ ਬਣਦਾ ਪਿਆ ਇਹ ਲੰਗਰ ਘਰ ਤੇ ਬਹੁਤ ਸੋਹਣਾ। ਇੱਧਰ ਆਪਾਂ ਬਾਬਾ ਜੀ ਹੁਣਾਂ ਦੇ ਘਰੇ ਚਰਨ ਪਾਉਣੇ ਆ ਤੇ ਉਹਨਾਂ ਨੂੰ ਕੱਲ੍ਹ ਨੂੰ ਆਪਣੇ ਪਿੰਡ ਆਉਣੇ ਗੁਰਦੁਆਰਾ ਸਾਹਿਬ, ਤੇ ਬਾਬਾ ਜੀ ਹੁਣਾਂ ਦੇ ਘਰੇ ਚਰਨ ਪਵਾਉਣੇ ਆ ਤੇ ਆਪਾਂ ਨਾਂ ਲਿਖਾਉਣ ਆਏ ਆ। ਬਾਬਾ ਜੀ ਹੁਣ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਮੱਥਾ ਟੇਕ ਆਈਏ। ਇਸ ਟਾਈਮ ਆਪਾਂ ਪੜਾਅ ਤੇ ਆ ਤੇ ਦਰਸ਼ਨ ਕਰਾਉਣੇ ਤੁਹਾਨੂੰ। ਉਹ ਮੰਮੀ ਵੀ ਆਈ ਮੇਰੇ ਨਾਲ। ਮੰਮੀ ਮੱਥਾ ਟੇਕ ਕੇ ਤੇ ਚਾਹ ਦਾ ਹੁੱਕਾ ਛਕ ਕੇ। ਬਹੁਤ ਵਧੀਆ Gurdwara sahib ਦੇ ਵਿੱਚ ਲੰਗਰ ਘਰ ਬਣ ਰਿਹਾ। ਬਾਬਾ ਜੀ ਉਹਨਾਂ ਨੇ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕਰਵਾਈ ਤੇ ਕਰ ਲਓ ਦਰਸ਼ਨ ਤੁਸੀਂ ਵੀ।
ਪੀੜਾ ਸਾਹਿਬ ਦੇ। ਲੰਘ ਜਾ।
ਆਪਣੇ ਜਨ ਕਾ ਪਰਦਾ ਕਾਤੇ ਸਤਿਆਵੈ ਮਨ ਬੇਟੇ ਸਤਿਗੁਰ ਕੇ ਪਾਸ।
ਮੱਥਾ ਟੇਕ ਲਿਆ ਜੀ, ਹੁਣ ਆਪਾਂ ਲੰਗਰ ਘਰ ਦੇ ਵਿੱਚ ਲੰਗਰ ਛਕਾਂਗੇ। ਇਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਹੜ੍ਹ ਹੜ੍ਹ ਪੀੜਤ ਜਦੋਂ ਬਾਬਾ ਜੀ ਨੇ ਬਹੁਤ ਨਾਲ ਲੱਗ ਕੇ ਬਾਬਾ ਜੀ ਨੇ ਸੇਵਾ ਕਰਵਾਈ। ਲਓ ਜੀ, ਇੰਗਲੈਂਡ ਮਾਡਲ ਇੰਜਣ ਓਲਡ ਮੇਰਾ ਲੱਭਿਆ ਤੇ ਮੈਨੂੰ ਲੱਭਾ ਕਿੱਥੋਂ, ਆਪਣੇ ਲਾਗੋਂ Sarhali ਸਾਹਿਬ ਵਾਲੇ ਬਾਬਿਆਂ ਦੇ ਕੋਲ ਆਰੇ ਤੇ ਚੱਲਦਾ ਰਿਹਾ ਇਹ ਸਾਰਾ। ਵੇਖੋ ਕਿੱਡਾ ਵਧੀਆ ਆਹ ਇਹਦੀ ਵਾਟਰ ਪੰਪ, ਪਾਣੀ ਕੱਢਣ ਵਾਲਾ, ਤੇ ਬਹੁਤ ਵਧੀਆ ਹਾਲਤ 'ਚ ਆ। ਪਤਾ ਨਹੀਂ ਕਿਹੜਾ ਮਾਡਲ ਹੋਵੇ। ਬਹੁਤ ਤਗੜਾ ਚੱਕਰ ਚੁੱਕਰ ਇਹਦੇ ਵੇਖ ਸਕਦੇ ਤੁਸੀਂ। ਪਿਸਟਨ ਵੀ ਬੜਾ ਤਗੜਾ ਵਿੱਚ ਚੱਲਣ ਡਿਆ। ਵਾਹ ਵਾਹ, ਬਹੁਤ ਵਧੀਆ ਹਾਲਾਤ 'ਚ ਪਿਆ ਹਲੇ।
ਬਾਬਾ ਜੀ ਹੁਣਾਂ ਦੇ ਟਾਈਮ ਦਾ ਇੰਜਣ ਆ।
ਇਹ ਜੇ ਜੀ ਦੂਜਾ ਆਪਣਾ ਇੰਜਣ ਵਾ,
ਆਰਾ ਹੁੰਦਾ ਸੀ।
ਆਰੇ ਤੇ ਚੱਲਦਾ ਸੀ ਇਹ, ਆਰਾ ਚਲਾਉਣਾ ਤੇ ਇੰਜਣ। ਹਾਂਜੀ, ਬੜਾ ਪੁਰਾਣਾ ਇਹ।
ਬੜੀਆਂ ਰੌਣਕਾਂ ਹੁੰਦੀਆਂ ਸੀ, ਬੜੀਆਂ ਹੀ ਰੌਣਕਾਂ ਜਦੋਂ ਆਰਾ ਚੱਲਦਾ ਹੁੰਦਾ ਸੀ ਖਲੋਤਿਆਂ।
ਹਾਂਜੀ ਹਾਂਜੀ, ਉੱਤੇ ਆਹ ਹਾਂਜੀ, ਬੜਾ ਸਲੋ ਸਲੋ ਚੱਲ ਸਲੋ ਬੜਾ ਚੱਲਦਾ ਹੁੰਦਾ ਸੀ, ਆਵਾਜ਼ ਬੜੀ ਦੂਰ ਆਉਂਦੀ ਇਹਦੀ।
ਬਾਬਾ ਜੀ ਵੱਡਿਆਂ ਦੇ ਟਾਈਮ ਦਾ ਹੈ ਕਿ ਫਿਰ ਮਾਸੀ ਪਿਆਰੀ ਨਾਲ ਆਉਣਾ, ਖੁਸ਼ ਹੀ ਹੋ ਜਾਣਾ। ਹੁਣ ਤੇ ਮਹਾਰਾਜ ਦੀ ਇੰਨੀ ਕਿਰਪਾ।
ਹਾਂ, ਕਿੱਡਾ ਵਧੀਆ, ਬੜਾ ਪੁਰਾਣਾ।
ਧੰਨ ਧੰਨ ਤੁਹਾਡੀਆਂ ਭਗਤੀਆਂ ਤੇ ਧੰਨ ਧੰਨ।
ਤੇ ਇੱਧਰ ਬਾਬਾ ਆਟਾ ਗੁੰਨਣ ਵਾਲੀ ਮਸ਼ੀਨ ਆ। ਲੰਗਰ ਚੱਕੀ ਨਹੀਂ ਹੋਣਾ ਕੀ ਲੱਗਦੀ
ਨਹੀਂ, ਚੱਕੀ ਉੱਧਰ ਹੋਣੀ ਨਾ ਬਾਬਾ ਜੀ ਦੀ ਚੱਕੀ ਹੋਣੀ ਅਜੇ ਵੀ।
ਨਹੀਂ ਹੋਣੀ। ਹੂੰ, ਤੇ ਸੇਵਾ ਚੱਲ ਰਹੀ ਹੈ।
ਆਜੋ ਵੀਡੀਓ।
ਨਹੀਂ, ਬਣਾ ਲਈ ਬਸ। ਆਹ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਸਾਰਾ। ਦੂਜੀ ਸਾਈਡ ਨਵੀਂ ਬਿਲਡਿੰਗ ਬਣ ਰਹੀ ਆ।
ਇੱਥੇ ਚੱਕੀ ਹੁੰਦੀ ਪੁਰਾਣੇ ਮਾਡਲ ਦੀ। ਚੱਕੀ ਦਾ ਪਤਾ ਨਹੀਂ ਹੁਣ ਹੈਗੀ ਕਿ ਨਹੀਂ, ਵੇਖੀ ਨਹੀਂ। ਆਰਾ ਚੱਕੀ ਬਾਬਿਆਂ ਨੇ ਆਪਦਾ ਹੀ ਸਿਸਟਮ ਲਾਇਆ ਸਾਰਾ। ਇਹ ਇੱਧਰਲੀ ਸਾਈਡ ਤੇ ਵੀ ਬਿਲਡਿੰਗ ਬਣੀ ਆ, ਵੇਖ ਸਕਦੇ ਤੁਸੀਂ। ਆਹ ਜਨਰੇਟਰ ਚੱਲ ਰਿਹਾ। ਤੇ ਹੁਣ ਨਹੀਂ ਮੇਰੇ ਹਿਸਾਬ ਨਾਲ ਚੱਕੀ ਨਹੀਂ ਹੈਗੀ। ਚੱਕੀ ਹੋਊਗੀ ਤੇ ਉਹ ਦੂਰ ਭਾਵੇਂ ਹੋਵੇ, ਆਰਾ ਸ਼ਾਇਦ ਲੱਗਦਾ ਲੱਗਾ। ਨਹੀਂ, ਆਰਾ ਵੀ ਨਹੀਂ ਹੈਗਾ। ਚੱਕੀ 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 ਚੱਕੀ। ਆ ਬਾਬਿਆਂ ਚੱਕੀ ਹੁਣ ਨਹੀਂ ਹੈਗੀ। ਕਿੱਥੇ ਆ? ਉਹ ਉਧਰ। ਠੀਕ। ਉਹ ਚੱਲ ਚੱਕੀ ਦੇ ਕਰਾਉਣੇ ਦਰਸ਼ਨ, ਚੱਲਦੀ ਵੇਖ ਕੇ ਆਉਣੇ ਭਲਾ ਚੱਲਦੀ ਆ। ਮੈਂ ਹਿਸਾਬ ਲਾਇਆ ਕਣਕ ਦੀਆਂ ਬੋਰੀਆਂ ਪਈਆਂ ਕਰਕੇ ਹੋ ਸਕਦਾ ਹੋਵੇ। ਇੱਧਰਲੀ ਸਾਈਡ ਤੇ ਕੀ ਚੱਲਣ ਡਿਆ? ਪੱਠੇ, ਟੋਕਾ, ਮੱਝਾਂ, ਘੋੜੇ ਵੇਖਦੇ ਭਲਾ। ਵਾਹ ਜੀ ਵਾਹ, ਟੋਕਾ ਚੱਲ ਰਿਹਾ। ਪੱਖੇ ਬੜੇ ਤਗੜੇ ਤਗੜੇ ਲਾਏ ਬਾਬਿਆਂ ਨੇ। ਵਾਹ ਬਈ ਵਾਹ, ਵਾਹ ਬਈ ਵਾਹ, ਵਾਹ। ਵੇਖ ਸਕਦੇ ਪੰਜ ਚਾਰ ਡੋਕਾ ਨਵੇਂ ਜ਼ਮਾਨੇ ਦਾ ਲੱਗਾ ਹੋਇਆ। ਇਹ ਮੱਝਾਂ ਬਹੁਤ ਰੱਖੀਆਂ। ਵਾਹਿਗੁਰੂ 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 ਵਾਹਿਗੁਰੂ।
ਪੜਾਅ ਬਾਬਿਆਂ ਦਾ ਤਪੋਵਨ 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 ਸਥਾਨ ਸੰਤ ਬਾਬਾ ਤਾਰਾ ਸਿੰਘ ਜੀ ਉਹਨਾਂ ਦਾ। ਉਹ ਭੱਜ ਗਿਆ। ਆਹੋ ਆਹੋ, ਹੋ ਜਾਂਦਾ ਈ।
ਇਹੋ ਹੀ ਆ।
ਇਹੋ ਹੀ ਆ। ਇਹਦੀ ਭਰਾ ਦੀ ਲੰਨ ਕਾਲਿਆ ਯਾਰ।
ਹੈਂ। ਸਪੀਡਾਂ ਹੀ ਬੜੀਆਂ ਨੇ।
ਹਟ ਜਾ ਨੋ ਕਿਆ ਫੜਾ।